ਦੋ ਹਜ਼ਾਰ ਬਾਰਾਂ ਦੇ ਵਿੱਚ ਚੰਡੀਗੜ੍ਹ ਅਤੇ ਉਸ ਦੇ ਨਾਲ ਲੱਗਦੇ ਏਰੀਆਜ਼ ਦੇ ਵਿੱਚ ਇੱਕ ਵੈਨ ਦੀ ਸ਼ੁਰੂਆਤ ਹੋਈ ਸੀ। ਇਹ ਅ, ਇਸ ਵੈਨ ਦਾ ਨਾਮ ਸੀਗਾ ਆਸ਼ਾ ਜੋਤੀ ਕੈਂਸਰ ਸਕਰੀਨਿੰਗ ਵੈਨ ਅਤੇ ਇਸ ਦੇ ਕਰਕੇ ਕਾਫੀ ਸਾਰੇ ਜਿਹੜੇ ਲੋਕ ਹੈ ਉਹਨਾਂ ਨੂੰ ਫਾਇਦਾ ਵੀ ਪਹੁੰਚ ਸੀਗਾ। ਲੇਕਿਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਸ ਨੂੰ ਅ, ਕਹੀਏ ਕਿ ਬੰਦ ਕੀਤਾ ਗਿਆ। ਤੋਂ ਦੋ ਹਜ਼ਾਰ ਵੀਹ ਦੇ ਵਿੱਚ ਪੂਰੀ ਤਰੀਕੇ ਨਾਲ ਇਹ ਬੰਦ ਹੋ ਗਈ ਤੇ ਦੁਬਾਰਾ ਤੋਂ ਇਹ ਨਹੀਂ ਚੱਲੀ, ਜਿਸ ਨੂੰ ਲੈ ਕੇ ਇੱਕ PIL Punjab ਅਤੇ ਹਰਿਆਣਾ High Court ਦੇ ਵਿੱਚ ਫਾਈਲ ਕੀਤੀ ਗਈ, ਕਿਉਂਕਿ ਕਾਫੀ ਮਦਦਗਾਰ ਸੀਗੀ। ਤੇ ਸਾਡੇ ਨਾਲ ਜਿਹੜੇ ਪਟੀਸ਼ਨਰ ਨੇ, ਸਭ ਤੋਂ ਪਹਿਲਾਂ ਐਡਵੋਕੇਟ ਰਣਜੀਤ ਅਤੇ ਜਿਹੜੇ ਐਡਵੋਕੇਟ ਉਹਨਾਂ ਦੇ ਕਾਉਂਸਲ ਦਵਿੰਦਰ। ਅ, ਸਭ ਤੋਂ ਪਹਿਲਾਂ ਤਾਂ ਰਣਜੀਤ ਜੀ, ਇਹ PIL ਤੁਸੀਂ ਫਾਈਲ ਕਰਨ ਦਾ ਕਿਸ ਤਰੀਕੇ ਨਾਲ ਤੁਹਾਨੂੰ ਲੱਗਿਆ ਕਿ ਹੋਣੀ ਚਾਹੀਦੀ ਹੈ?
ਇਹ ਜਿਸ ਤਰੀਕੇ ਨਾਲ ਕੈਂਸਰ ਵੱਧ ਰਿਹਾ ਪੰਜਾਬ ਵਿੱਚ ਤੇ ਅ, ਉਹਦੇ ਲਈ ਕੋਈ ਵੀ ਇਨੀਸ਼ੀਏਟਿਵ ਨਵੇਂ ਤੇ ਕੀ ਸਟਾਰਟ ਕਰਨੇ ਆ, ਜਦ ਕਿ ਪੁਰਾਣੇ ਵੀ ਬੰਦ ਕੀਤੇ ਜਾ ਰਹੇ ਆ। ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਸਕੀਮ ਸਟਾਰਟ ਕੀਤੀ ਗਈ ਸੀ ਤੇ ਅਰਾਊਂਡ ਚਾਲੀ ਹਜ਼ਾਰ ਤੋਂ ਜ਼ਿਆਦਾ ਪੇਸ਼ੈਂਟਸ ਜਿਹੜੇ ਇਹਦੇ ਵਿੱਚ ਟਰੀਟ ਕੀਤੇ ਗਏ ਸੀਗੇ ਤੇ ਇਹ ਇੱਕ ਬਹੁਤ ਹੀ ਬੈਨੀਫੀਸ਼ੀਅਲ ਸਕੀਮ ਸੀਗੀ। ਅ, ਚੰਡੀਗੜ੍ਹ ਵਿੱਚ ਇਹਦੇ ਵਿੱਚ ਅ, ਇਹਦਾ ਟਰੀਟਮੈਂਟ ਚੱਲ ਰਿਹਾ ਸੀਗਾ ਤੇ ਐਡਜੋਇਨਿੰਗ ਜਿੰਨੇ ਵੀ ਏਰੀਆ ਸੀਗੇ ਚੰਡੀਗੜ੍ਹ ਦੇ ਨਾਲ ਨਾਲ, ਈਵਨ ਮੋਹਾਲੀ, ਪੰਚਕੂਲਾ, ਉੱਥੋਂ ਵੀ ਇਹਨਾਂ ਨੂੰ ਅ, ਜਿਹੜੇ ਪੇਸ਼ੈਂਟ ਸੀਗੇ, ਉੱਥੇ ਅਵੇਅਰਨੈਸ ਕ੍ਰੀਏਟ ਕਰਕੇ ਉਹਨਾਂ ਨੂੰ ਟਰੀਟਮੈਂਟ ਦਿੱਤਾ ਜਾਂਦਾ ਸੀਗਾ ਤੇ ਅਰਲੀ ਸਟੇਜ ਤੇ ਹੀ ਉਹਨਾਂ ਨੂੰ ਟਰੀਟਮੈਂਟ ਦੇ ਕੇ ਉਹਨਾਂ ਤੋਂ ਕਿਉਰ ਕੀਤਾ ਜਾਂਦਾ ਸੀਗਾ।
ਹੂੰ ਤੇ ਕਿਸ ਕਾਰਨ ਕਰਕੇ ਇਹ ਬੰਦ ਹੋਈ ਸੀ ਜੀ?
ਇਹਦਾ ਜਿਹੜਾ ਰੀਜ਼ਨ ਦੱਸਿਆ ਗਿਆ ਉਹ ਤੇ ਫੰਡਸ ਦੀ ਜਿਹੜੀ ਡੈਫੀਸ਼ੀਐਂਸੀ ਦਾ ਇਹ ਕਾਰਨ ਦੱਸਿਆ ਗਿਆ, ਜਦ ਕਿ ਅ, ਅਮਰੀਕਾ ਤੇ ਇੱਕ ਅ, ਜਿਹੜੀ ਯੂਨੀਅਨ ਆਫ ਇੰਡੀਆ, ਇਹਦੇ ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ, ਇਹਨਾਂ ਦੋਨਾਂ ਨੇ ਮਿਲ ਕੇ ਸਟਾਰਟ ਕੀਤੀ ਸਕੀਮ।
ਹੂੰ ਅੱਛਾ ਅ, ਦਵਿੰਦਰ ਜੀ, PIL ਕਦੋਂ ਫਾਈਲ ਕੀਤੀ ਹੈ ਤੇ ਅ, ਹਾਲੇ ਤੱਕ ਸੁਣਵਾਈ ਹੋਈ, ਕੀ ਕੁਝ ਰਿਹਾ?
ਮੈਮ, PIL ਅਸੀਂ ਲਾਸਟ ਵੀਕ ਫਾਈਲ ਕੀਤੀ ਸੀ, ਅੱਜ ਇਹਦੀ ਸੁਣਵਾਈ ਹੋਈ ਹੈ। ਸਾਡੇ ਵਿੱਚ ਮੇਨ ਮੋਟਿਵ ਇਹ ਹੈ ਕਿ ਜਿਹੜਾ ਕੈਂਸਰ ਹੈ ਬਹੁਤ ਜ਼ਿਆਦਾ ਵੱਧ ਰਿਹਾ, ਡੈਡਲੀ ਡਿਸੀਜ਼ ਹੈ ਤੇ ਮੋਸਟਲੀ ਜਦੋਂ ਡਾਇਗਨੋਸ ਹੁੰਦਾ ਹੈ ਲਾਸਟ ਸਟੇਜ ਦੇ ਉੱਤੇ ਹੁੰਦਾ। ਜਦੋਂ ਲਾਸਟ ਸਟੇਜ ਉੱਤੇ ਡਾਇਗਨੋਸ ਹੁੰਦਾ, it's very painful treatment ਤੇ ਈਵਨ ਬਹੁਤ ਕੋਸਟਲੀ ਵੀ ਆ। ਤੇ ਸਾਡੇ ਚੰਡੀਗੜ੍ਹ ਵਿੱਚ ਇਨੀਸ਼ੀਏਟਿਵਸ ਤਾਂ ਹੈ, ਬਟ ਸਟੇਟ ਆਫ ਪੰਜਾਬ ਵਿੱਚ ਇਹਦਾ ਕੋਈ ਇਨੀਸ਼ੀਏਟਿਵ ਨਹੀਂ ਆ, ਕੋਈ ਅਵੇਅਰਨੈਸ ਨਹੀਂ ਆ। ਮੋਰਓਵਰ, ਐਸ ਪਰ ਦਾ ਜਿਹੜਾ ਡੇਟਾ ਹੈ, ਡੇਟਾ ਦੇ ਅਕੋਰਡਿੰਗ ਦੇਖੀਏ ਤਾਂ ਅ, ਜਿਹੜੇ ਸਾਡੇ ਸਿਰਫ ਚੰਡੀਗੜ੍ਹ ਵਿੱਚ ਅਰਾਊਂਡ ਹਰ ਸਾਲ ਇੱਕ ਹਜ਼ਾਰ ਪੰਦਰਾਂ ਜਿਹੜੇ ਮਰੀਜ਼ ਆ ਉਹ ਕੈਂਸਰ ਤੋਂ ਡਿਟੈਕਟ ਹੁੰਦੇ ਆ, ਤਾਂ ਉਹਨਾਂ ਵਿੱਚੋਂ ਹੀ ਛੇ ਸੌ ਅਠੱਤੀ ਪੇਸ਼ੈਂਟ ਜਿਹੜੇ ਹੈਗੇ ਤਕਰੀਬਨ ਵਿਦਆਊਟ ਟ੍ਰੀਟਮੈਂਟ ਮਰ ਜਾਂਦੇ ਆ। ਸਾਡਾ ਮੇਨ ਮੋਟਿਵ ਇਹੀ ਸੀਗਾ ਕਿ ਜਿਹੜੀ ਸਰਕਾਰ ਹੈ ਇਹ ਅੱਗੇ ਆਵੇ ਤੇ ਜਿਹੜਾ ਇਸ ਚੀਜ਼ ਹੈ ਇਸ ਚੀਜ਼ ਨੂੰ ਰੋਕ ਲਾਇਆ ਜਾਵੇ। ਅੱਜ ਸੁਣਵਾਈ ਹੋਈ ਸੀ, ਸਰਕਾਰ ਨੇ ਸਰਕਾਰ ਨੂੰ ਤੇ ਸਟੇਟ ਆਫ ਪੰਜਾਬ ਤੇ ਪੀਜੀਆਈ ਨੂੰ ਨੋਟਿਸ ਕਰਕੇ ਕੋਰਟ ਨੇ ਇਹਦੇ ਵਿੱਚ ਜਵਾਬ ਮੰਗ ਲਿਆ ਕਿ ਤੁਸੀਂ ਇਹ ਕਿਉਂ ਬੰਦ ਕੀਤਾ, ਜਦਕਿ ਇਹ ਲਾਰਜ ਪਬਲਿਕ ਨੂੰ ਜਿਹੜਾ ਸੀ ਬੈਨੀਫਿਟ ਕਰ ਰਹੀ ਸੀ।
ਹੂੰ ਅ, ਕਦੋਂ ਤੱਕ ਇਹ ਨੋਟਿਸ ਹੈ?
ਇਹ ਜੀ ਗਿਆਰਾਂ ਦਸੰਬਰ ਅਗਲੀ ਤਰੀਕ ਪਈ ਹੈ।
ਹਾਂ।
ਹਾਂਜੀ।
ਠੀਕ ਹੈ, ਤੇ ਗਿਆਰਾਂ ਦਸੰਬਰ ਨੂੰ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਜਿਹੜਾ ਜਵਾਬ ਹੈ ਕੇਂਦਰ ਸਰਕਾਰ, ਪੰਜਾਬ ਸਰਕਾਰ ਅਤੇ ਅ, ਜਿਹੜਾ ਪੀਜੀਆਈ ਪ੍ਰਸ਼ਾਸਨ ਹੈ ਉਹਨਾਂ ਨੂੰ ਦੇਣਾ ਹੋਏਗਾ ਕਿ ਜਿਹੜੀ ਸਕੀਮ ਲੋਕਾਂ ਦੇ ਬੈਨੀਫਿਟ ਵਾਸਤੇ ਲਾਈ ਗਈ ਸੀ, ਆਖਿਰ ਉਹ ਕਿਉਂ ਬੰਦ ਕੀਤੀ ਗਈ, ਕੀ ਕੁਝ ਕਾਰਨ ਰਹੇ ਨੇ। ਤੇ ਅ, ਜੇਕਰ ਅ, ਕੋਰਟ ਨੂੰ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਵੀ ਲੱਗਿਆ ਕਿ ਕਾਫੀ ਗੰਭੀਰ ਮੈਟਰ ਹੈ, ਕਿਉਂਕਿ ਇਸ ਦੇ ਨਾਲ ਲੋਕਾਂ ਦੀ ਮਦਦ ਹੋ ਰਹੀ ਸੀ, ਤੇ ਹੋ ਸਕਦਾ ਹੈ ਕਿ ਆਉਣ ਵਾਲੇ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਇਸ ਵਿੱਚ ਕੋਈ ਇੱਕ ਕਹੀਏ ਕਿ ਅਜਿਹਾ ਆਦੇਸ਼ ਹੋਵੇ ਕਿ ਇਹ ਸਕੀਮ ਦੁਬਾਰਾ ਤੋਂ ਸ਼ੁਰੂ ਹੋ ਕੀਤੀ ਜਾ ਸਕਦੀ ਹੈ। ਕੈਮਰਾ ਪਰਸਨ ਸੁਮੀਤ ਸਿੰਘ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।